ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਨਗਰ ਕੌਂਸਲ ਬਸੀ ਪਠਾਣਾ ਵਿਖੇ ਆਪਾਂ ਨੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਸ਼ਹਿਰ ਵਾਸੀਆਂ ਦੀ ਮੰਗ ਵੀ ਹੈ ਤੇ ਲ- ਜਿਹੜੀ ਬਹੁਤ ਲੋੜ ਵੀ ਸੀ, ਸਫਾਈ ਦੇ ਨੂੰ ਜ਼ਰੂਰ ਮੁੱਖ ਰੱਖਦੇ ਹੋਏ, ਸਫਾਈ ਦਾ ਧਿਆਨ ਰੱਖਦੇ ਹੋਏ ਅੱਜ ਈ ਰਿਕਸ਼ਾ ਜਿਹੜੇ ਨੇ ਪੰਜ, ਉਹ ਤੋਰੇ ਗਏ ਨੇ ਜੀ। ਗਿੱਲਾ ਕੂੜਾ ਤੇ ਸੁੱਕਾ ਕੂੜਾ ਇਕੱਠੇ ਕਰਨਗੇ ਉਹ। ਉਹ ਇੱਕ ਫੌਗਿੰਗ ਮਸ਼ੀਨ ਜਿਹੜੀ ਹੈ ਇੱਕ ਨਵੀਂ ਲਿਆਂਦੀ ਗਈ ਹੈ, ਵਧੀਆ ਫੌਗਿੰਗ ਮਸ਼ੀਨ ਜਿਹੜੀ ਸ਼ਹਿਰ ਦੇ ਵਿੱਚ ਫੌਗਿੰਗ ਕਰੂਗੀ। ਤੇ ਟੈਂਕਰ ਇੱਕ ਤੋਰਿਆ ਗਿਆ ਇੱਥੋਂ ਅੱਜ, ਦੋ ਟਰਾਲੀਆਂ ਨੇ, ਹੱਥ ਰੇੜੀਆਂ। ਤਕਰੀਬਨ ਅੱਜ ਅ, ਇਹ ਅ, ਜਿਹੜਾ ਸਮਾਨ ਆ ਸਫਾਈ ਦੇ ਲਈ ਆਪਾਂ ਨੇ ਕੀਤਾ, ਕਿਉਂਕਿ ਬਸੀ ਸ਼ਹਿਰ ਦੇ ਵਿੱਚ ਬਹੁਤ ਲੋੜ ਹੈਗੀ ਆ ਸਫਾਈ ਦੇ ਲਈ। ਇਸ ਕਰਕੇ ਸਾਰੇ ਸਾਡੇ ਇੱਥੇ ਕੌਂਸਲਰ ਸਾਹਿਬਾਨ, ਹੋਰ ਸਾਰੇ ਸਾਥੀ, ਸ਼ਹਿਰ ਦੇ ਨਿਵਾਸੀ ਸਾਰੇ ਅੱਜ ਅਸੀਂ ਇਹ ਇਸ ਸ਼ੁਭ ਮੌਕੇ ਤੇ ਇਕੱਠੇ ਹੋਏ ਆ ਤੇ ਸ਼ਹਿਰ ਵਾਸੀਆਂ ਨੂੰ ਇੱਕ ਨਵੀਂ ਸੁਗਾਤ ਹੈ, ਨਵਾਂ ਤੋਹਫਾ, ਤੇ ਅਸੀਂ ਸ਼ਹਿਰ ਦੇ ਵਿੱਚ ਜੋ ਵੀ ਸਫਾਈ ਦਾ ਕੰਮ ਹੈ, ਚਾਹੇ ਸ਼ਹਿਰ ਦੇ ਅ, ਆਪਾਂ ਕੋਈ ਵੀ ਕੰਸਟਰਕਸ਼ਨ ਦਾ ਕੰਮ ਹੈ, ਆਪਾਂ ਸਾਰਾ ਵਧੀਆ ਤਰੀਕੇ ਦੇ ਨਾਲ ਸਿਰੇ ਚੜਾਵਾਂਗੇ।
ਐਸਟੀਮੇਟਡ ਕਾਸਟ ਦੇ ਦਿਓ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਉਹ ਕੂੜਾ ਗਿੱਲਾ ਸੁੱਕਾ?
ਜੀ ਬਿਲਕੁਲ ਬਿਲਕੁਲ। ਮੇਰੀ ਲੋਕਾਂ ਨੂੰ ਅਹ, ਹੱਥ ਬੰਨ੍ਹ ਕੇ ਬੇਨਤੀ ਹੈ, ਆਹ ਹੱਥ ਬੰਨ੍ਹਦਾ ਮੈਂ, ਕਿਉਂਕਿ ਆਪਣਾ ਸ਼ਹਿਰ ਆ, ਇਹਨੂੰ ਸਾਫ਼ ਸੁਥਰਾ ਰੱਖੀਏ, ਇਹਨੂੰ ਵਧੀਆ ਰੱਖੀਏ। ਤੇ ਗਿੱਲਾ ਕੂੜਾ, ਸੁੱਕਾ ਕੂੜਾ ਤੁਹਾਡੇ ਕੋਲੇ ਟਰਾ- ਰੇਹੜੀਆਂ ਵੀ ਜਾਂਦੀਆਂ ਨੇ ਤੇ ਅੱਜ ਅ, ਆਟੋ ਵੀ ਤੋਰੇ ਨੇ ਆਪਾਂ ਨੇ, ਇਹਨਾਂ 'ਚ ਪਾ ਦਿਆ ਕਰੀਏ, ਕਿਉਂਕਿ ਤੁਸੀਂ ਦੇਖਿਆ ਹੋਊਗਾ ਸਾਡੇ ਸ਼ਹਿਰ ਦੇ ਬਾਹਰੋਂ ਬਾਹਰ ਜਿਹੜਾ ਉਹ ਗੰਦਗੀ ਦੇ ਢੇਰ ਜਿਹੜੀਆਂ ਲੱਗਦੇ ਜਾ ਰਹੇ ਨੇ, ਉਹਦਾ ਕਾਰਨ ਕੀ ਆ? ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ, ਹੱਥ ਬੰਨ੍ਹ ਕੇ ਯਾਰ ਬੇਨਤੀ ਕਰਦਾ ਮੈਂ ਤੁਹਾਨੂੰ, ਇਹ ਐਦਾਂ ਆਪਾਂ ਨਾ ਕਰੀਏ, ਕਿਉਂਕਿ ਆਪਣੇ ਕਾਫੀ ਧਾਰਮਿਕ ਜਗ੍ਹਾ ਨੇ ਜਿਹੜੀਆਂ ਜਿੱਥੋਂ ਲੰਘ ਕੇ ਜਾਂ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ ਤੇ ਉੱਥੇ ਅ, ਵੇਖੋ ਆਪਣੇ ਸ਼ਹਿਰ 'ਚ ਕੋਈ ਬਾਹਰੋਂ ਆ ਤਾਂ ਆਉਂਦਾ ਨਹੀਂ ਕਿ ਆਪਾਂ ਅਸੀਂ ਕੋਈ ਵੀ ਉੱਥੇ ਕੂੜਾ ਸਿੱਟ ਲਿਆ, ਕਿਸੇ ਨੇ ਆ ਕੇ ਗੰਦ ਪਾ ਲਿਆ। ਸੋ ਆਪਾਂ ਆਪਣਾ ਸ਼ਹਿਰ ਹੈ, ਇਹਨੂੰ ਸਾਫ਼ ਸੁਥਰਾ ਰੱਖੀਏ। ਸਰਕਾਰ ਅ, ਆਪਣੇ ਸਫਾਈ ਦੇ ਜਿਹੜਾ ਅ, ਕੰਮ ਆ ਉਹਦੇ ਲਈ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਫਾਈ ਦਾ ਆਪਾਂ ਆਪ ਧਿਆਨ ਰੱਖੀਏ ਤੇ ਇਹਨਾਂ ਦਾ ਅ, ਪੂਰਾ ਸਹਿਯੋਗ ਕਰੀਏ ਤੇ ਇਹਨਾਂ ਦਾ ਲਾਹਾ ਲਈਏ ਜਿਹੜੇ ਆਪਾਂ ਇੰਨੇ ਪੈਸੇ ਲਾਏ।